ਜਲੰਧਰ ਦੀ ਹਰ ਇੱਕ ਅਪਡੇਟ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। Neetu Shatranwala ਸਾਡੇ ਨਾਲ ਨੇ, ਅੱਜ ਭਾਵੁਕ ਵੀ ਨੇ ਤੇ ਥੋੜ੍ਹੇ ਜਿਹੇ ਹਤਾਸ਼ ਵੀ ਨਜ਼ਰ ਆ ਰਹੇ ਨੇ। ਕਾਰਨ ਕੀ ਹੈ? ਅੱਖਾਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅੱਜ।
ਨਹੀਂ ਜੀ, ਦੇਖੋ ਆਪਣੇ ਲਾਸਟ ਇਲੈਕਸ਼ਨ ਹੈ ਜੀ, ਆਪਾਂ ਇਹੀ ਗੱਲ ਕਰਨਾ, ਅਪੀਲ ਅਪੀਲ ਲੋਕਾਂ ਕਰਨਾ ਚਾਹੁੰਦੇ ਹਾਂ ਕਿ ਇਹ ਆਪਣੇ ਲਾਸਟ ਇਲੈਕਸ਼ਨ ਹੈ, ਇਸ ਤੋਂ ਬਾਅਦ ਆਪਾਂ ਨਹੀਂ ਲੜਾਂਗੇ ਜੀ, ਕਿਉਂਕਿ ਨਾ ਸਾਡੇ ਕੋਲ ਦੋ ਹਜ਼ਾਰ ਰੁਪਈਆ ਵਾ, ਨਾ ਪੰਦਰਾਂ ਸੌ ਰੁਪਈਆ, ਨਾ ਬੋਤਲ ਸ਼ਰਾਬ ਦੀ ਹੈ ਤੇ ਨਾ ਸਾਡੇ ਕੋਲ ਆਟਾ ਆਟਾ ਲੋਕਾਂ ਨੂੰ ਦੇਣ ਵਾਸਤੇ ਹੈਗਾ ਜੀ ਭਾਜੀ। ਇਸ ਕਰਕੇ ਕਿ ਸਾਡੇ ਸਾਡੇ ਵੱਸ ਤੋਂ ਬਾਹਰ ਸਾਰਾ, ਅਸੀਂ ਲੋਕਾਂ ਕੋਲ ਮਾਫੀ ਚਾਹੁੰਦੇ ਜੀ। ਪਰ ਜਿਹੜੀ ਜਿਹੜੀ ਗੱਲ ਸੀਗੀ ਆਪਾਂ ਲੋਕਾਂ ਵਾਸਤੇ ਰੱਖੀ ਸੀਗੀ, ਲੋਕਾਂ ਦੇ ਮੁੱਦੇ ਲੈ ਕੇ ਆਏ ਸੀਗੇ ਕਿ ਕੋਈ ਬੰਦਾ ਯਾਰ ਆਮ ਬੰਦਾ ਉੱਠ ਕੇ ਜਾਵੇ ਕਿ ਜਿਹੜਾ ਤੁਹਾਨੂੰ ਵਿਧਾਨ ਸਭਾ ਦੱਸੇ ਵੀ ਲੋਕਾਂ ਦੀਆਂ ਆਹ ਮੁਸ਼ਕਲਾਂ ਵਾ, ਲੋਕਾਂ ਦੀਆਂ ਆਹ ਦੁੱਖ ਤਕਲੀਫਾਂ ਵਾ, ਯਾਰ ਕੋਈ ਨਹੀਂ ਦੱਸਿਆ ਕਿ ਸਾਰੇ ਨੇ। ਹੁਣ ਜਿਹੜਾ ਕੁਰਸੀ ਜਿੱਤ ਗਿਆ, ਠੀਕ ਤਿੰਨ ਮਹੀਨੇ ਬਾਅਦ ਪੁੱਛੂੰਗਾ ਜਿਹੜੇ ਵੋਟਾਂ ਪਵਾ ਰਹੇ ਆ, ਉਹਨਾਂ ਨੇ ਖੁਦ ਜਿਹਨੇ ਵੋਟਾਂ ਪਾਈਆਂ ਜੁੱਤੀਆਂ ਉਹਨਾਂ ਨੇ ਮਾਰਨੀਆਂ, ਜਿਨ੍ਹਾਂ ਨੇ ਵੋਟਾਂ ਪਵਾਈਆਂ ਨਾ, ਜਿਨ੍ਹਾਂ ਨੇ ਜਿਨ੍ਹਾਂ ਤੋਂ ਮੈਨੂੰ ਕਹਿੰਦੇ ਕਿ ਮੈਂ ਵੋਟ ਫਲਾਣੇ ਨੂੰ ਪਾ ਦਿਓ, ਮੈਂ ਤੁਸੀਂ ਮੇਰੀ ਸਪੋਰਟ ਕਰ ਰਹੇ ਹੋ। ਹੁਣ ਅਗਲੀ ਵਾਰ ਤੁਹਾਨੂੰ ਇੱਕ ਐਸਾ ਸਿਸਟਮ ਮਿਲੇਗਾ ਵੀ ਪੂਰਾ ਹਿੰਦੁਸਤਾਨ ਪਰੇਸ਼ਾਨ ਹੈ, ਪੰਜਾਬ ਪੂਰਾ ਪਰੇਸ਼ਾਨ ਨਹੀਂ ਹੋਗਾ, ਹਿੰਦੁਸਤਾਨ ਵਰਲਡ ਪੂਰਾ ਪਰੇਸ਼ਾਨ ਹੋਗਾ। ਡਰਾਈਵਰਾਂ ਤੇ ਇਹਨਾਂ ਨੇ ਕਾਨੂੰਨ ਕੱਢ ਦਿੱਤੇ, ਫੌਜੀਆਂ ਦੇ ਇਹਨਾਂ ਨੇ ਕਾਨੂੰਨ ਕੱਢ ਦਿੱਤੇ, ਜੇ ਗੱਲ ਕਰੀਏ ਕਿਸਾਨਾਂ ਦੇ ਇਹਨਾਂ ਨੇ ਕਾਨੂੰਨ ਕੱਢ ਦਿੱਤੇ, ਮਹਿੰਗਾਈ ਇੰਨੀ ਕਰ ਦਿੱਤੀ, ਕਿਸੇ ਗਰੀਬ ਨੂੰ ਤਾਂ ਇਹਨਾਂ ਨੇ ਖੜਾ ਹੋਣ ਨਹੀਂ ਦੇਣਾ ਕਿਤੇ। ਔਰ ਕੰਮ ਉਹਨਾਂ ਦੇ ਹੋਣੇ ਆ ਜਿਹੜੇ ਲੀਡਰਾਂ ਦੇ ਬੰਦੇ ਅੱਗੇ ਆ, ਜਿਹੜੇ ਵਿਚਾਰੇ ਵੋਟਾਂ ਪਾਈਆਂ ਉਹਨਾਂ ਦਾ ਕੰਮ ਥੋੜ੍ਹੀ ਹੋਣਾ, ਉਹ ਸੁਪਨਾ ਹੀ ਨਾ ਲੈਣ ਕਦੀ ਉਹਨਾਂ ਦੇ ਕੰਮ ਹੋਣਗੇ, ਉਹਨਾਂ ਦਾ ਉਹ ਕੋਈ ਸੁਪਨਾ ਨਾ ਲੈਣ, ਕਿਉਂਕਿ ਤੁਹਾਡੇ ਵਿੱਚੋਂ ਕੋਈ ਬੰਦਾ ਨਿਕਲਿਆ ਨਹੀਂ ਤੁਹਾਨੂੰ ਤੁਹਾਨੂੰ ਕੀ ਉਹਨੂੰ ਜਿਹੜਾ ਪੈਂਦੇ ਸੱਟੇ ਅਮੀਰ ਬੰਦਾ, ਉਹ ਅਮੀਰ ਬੰਦੇ ਦਾ ਕੰਮ ਕਰੇਗਾ, ਨਾ ਗਰੀਬ ਬੰਦੇ ਦਾ ਕੰਮ ਕਰੇਗਾ। ਨਾ ਉਹ ਕਹੇਗਾ ਕਿ ਆਟਾ ਸਸਤਾ ਕਰੋ, ਨਾ ਦਾਲ ਸਸਤੀ ਕਰੋ, ਉਹਦੇ ਲਈ ਪੂਰੇ ਦੇਸ਼ ਨੂੰ ਅੱਗ ਲਾ ਦਿਓ, ਉਹਨੂੰ ਕੋਈ ਲੈਣ ਦੇਣ ਨਹੀਂ, ਉਹਨੂੰ ਸਿਰਫ ਆਪਣੀ ਕੁਰਸੀ ਤੱਕ ਮਤਲਬ ਹੈ। ਔਰ ਜਿਹੜੀ ਉਹਨੇ ਕੁਰਸੀ ਲੈ ਲਈ ਹੈ, ਕੀ ਲੱਗਦਾ ਤੁਹਾਡੇ ਕੰਮ ਕਰੂਗਾ? ਹੁਣ ਮੋਦੀ ਵਰਗਾ ਸੰਵਿਧਾਨ ਨੂੰ ਫੜ ਕੇ ਕਹਿੰਦਾ ਮੈਂ ਸੰਵਿਧਾਨ ਦੇ ਰਕਸ਼ਣ ਨੂੰ ਨਹੀਂ ਮੰਨਦਾ, ਮੈਂ ਸੰਵਿਧਾਨ ਦੇ ਸੰਵਿਧਾਨ ਨੂੰ ਬਦਲ ਦਾਂਗਾ। ਕੀ ਕਰ ਲਿਆ ਸਾਡੀ ਕੌਮ ਨੇ? ਵਾਲਮੀਕ ਕੌਮ ਨੇ, ਗੁਰੂ ਰਵਿਦਾਸ ਕੌਮ ਨੇ, ਮਹਾਸ਼ਾ ਕੌਮ ਨੇ ਕੀ ਕਰ ਲਿਆ ਉਹਦਾ? ਕਬੀਰ ਪੰਥ ਕੌਮ ਨੇ ਕੀ ਕਰ ਲਿਆ ਉਹਦਾ? ਉਸ ਬੰਦੇ ਨੇ ਸਾਹਮਣੇ ਔਨ ਵੀਡੀਓ ਕਹਿ ਦਿੱਤਾ ਜੀ, ਕੁਝ ਹੋਇਆ? ਕੁਝ ਉਹਦਾ ਨਹੀਂ ਹੋਇਆ। ਆਪਾਂ ਠੀਕ ਉਹਦੇ ਸਾਹਮਣੇ ਇਲੈਕਸ਼ਨ ਤਾਂ ਲੜੇ ਸੀ ਕਿ ਸਾਡੇ ਸੰਵਿਧਾਨ ਨੂੰ ਖਤਰਾ ਸੀਗਾ, ਸੰਵਿਧਾਨ ਕਰਕੇ ਆਪਾਂ ਗਏ ਸੀਗੇ। ਠੀਕ ਆ, ਅੱਜ ਸਾਡੇ ਕਰਜ਼ਾਈ ਇਹਨਾਂ ਕਰਜ਼ਾ ਹੋ ਗਿਆ ਵਾ ਕਿ ਹੁਣ ਹੁਣ ਆਪਾਂ ਸੋਚ ਨਹੀਂ ਸਕਦੇ ਭਾਜੀ, ਨਹੀਂ ਨਹੀਂ ਸੋਚਦੇ ਭਾਜੀ ਆਪਾਂ।
ਕਿੰਨਾ ਕਰਜ਼ਾ ਹੋ ਗਿਆ? ਕਿੰਨਾ ਕਰਜ਼ਾ ਲਿਆ?
ਹੁਣ ਅਗਲੇ ਇਲੈਕਸ਼ਨ ਨਹੀਂ ਲੜਨੇ ਭਾਜੀ, ਕੋਈ ਇਲੈਕਸ਼ਨ ਨਹੀਂ ਲੜਨੇ, ਸਿਰਫ ਆਪਣਾ ਕੰਮ ਕਰਾਂਗੇ, ਆਪਣਾ ਉਹ ਦੇਖਾਂਗੇ ਕੀ ਕਰਨਾ ਸਿਸਟਮ ਜੀ।
ਲੇਕਿਨ ਤੁਸੀਂ ਕਹਿੰਦੇ ਸੀ ਮੈਂ ਰਾਜਨੀਤੀ ਚਾਹੂੰਗਾ, ਰਾਜਨੀਤੀ ਬਦਲ ਕੇ ਰੱਖ ਦੂੰਗਾ।
ਨਹੀਂ, ਹੁਣ ਹੁਣ ਨਹੀਂ ਹੁਣ ਨਹੀਂ ਹੁਣ ਨਹੀਂ ਆਉਂਗਾ ਜੀ, ਕਿਉਂਕਿ ਇਹਦੇ ਵਾਸਤੇ ਸਾਨੂੰ ਦੋ ਦੋ ਹਜ਼ਾਰ ਰੁਪਇਆ ਘਰ ਦੇਣਾ ਪੈਣਾ, ਲੋਕਾਂ ਨੂੰ ਆਟੇ ਥੈਲੀਆਂ ਦੇਣੀਆਂ ਪੈਣੀਆਂ, ਲੋਕਾਂ ਨੂੰ ਸ਼ਰਾਬ ਦੇਣੀ ਪੈਣੀ ਹੈ, ਤੇ ਜਿਹੜੇ ਬੰਦੇ ਲੈਂਦੇ ਪਏ ਉਹਨਾਂ ਨੂੰ ਸਮਝ ਨਹੀਂ ਹੈਗੀ ਵੀ ਤੁਸੀਂ ਲੈ ਕੇ ਵੋਟ ਕਿਸੇ ਹੋਰ ਬੰਦੇ ਨੂੰ ਕਰੋ, ਤੁਸੀਂ ਕਿਉਂ ਕਰਦੇ ਪਏ ਇਹਨਾਂ ਲੋਕਾਂ ਨੂੰ ਵੋਟ? ਜਿਹੜੇ ਦਲ ਬਦਲੂ ਉਹਨਾਂ ਨੂੰ ਨਾ ਕਰੋ ਵੋਟ। ਮੈਂ ਤੇ ਸਾਹਮਣੇ ਕਹਿ ਰਿਹਾ, ਮੈਂ ਡਰਦਾ ਥੋੜ੍ਹੀ ਹੈਗਾ ਕਿਸੇ ਕੋਲ, ਮੈਂ ਡਰਦਾ ਕਿ ਜਿਹੜਾ ਤੁਹਾਡੇ ਨਾਲ ਕਦੀ ਖੜਾ ਨੀਗਾ, ਤੁਸੀਂ ਅੱਜ ਉਹਨੂੰ ਵੋਟ ਕਰ ਰਹੇ ਹੋ, ਕਿਉਂ ਕਰ ਰਹੇ ਯਾਰ, ਕਾਹਦੇ ਵਾਸਤੇ? ਨਹੀਂ
ਚੌਵੀ ਘੰਟੇ ਹੱਸਣ ਵਾਲਾ ਨੀਟੂ ਅੱਜ ਅੱਖਾਂ 'ਚ ਹੰਝੂ ਲੈ ਕੇ ਘੁੰਮ ਰਿਹਾ।
ਨਹੀਂ, ਕੋਈ ਗੱਲ ਨਹੀਂ ਭਾਜੀ, ਆਪਾਂ ਨਾ ਹੁਣ ਕੋਈ ਆਪਣਾ ਕੰਮ ਕਰਾਂਗੇ, ਤੇ ਸੋਚਾਂਗੇ ਕੋਈ ਨਵਾਂ।
ਐਤਕੀ ਚੋਣਾਂ ਤੋਂ ਪਹਿਲਾਂ ਹੀ, ਨਤੀਜਿਆਂ ਤੋਂ ਪਹਿਲਾਂ ਹੀ ਹਾਰ ਮੰਨ ਲਈ?
ਨਹੀਂ, ਨਤੀਜੇ ਦੇਖੋ, ਪਤਾ ਗੱਲ ਕੀ, ਜਿਹਨਾਂ ਵਿਚਾਰੇ ਭਾਈ ਹੁਣ ਭਾਈ ਆਪਾਂ ਕਿੰਨੇ ਕੁ ਵੋਟਾਂ ਮੰਗਾ ਕੇ, ਮੰਨ ਲਓ ਦੋ ਪਿੰਡ ਘੁੰਮ ਲਾਂਗੇ, ਚਾਰ ਪਿੰਡ ਘੁੰਮ ਲਾਂਗੇ, ਪੰਜ ਘੁੰਮ, ਇਹ ਮੇਨ ਹੈ ਪੈਸੇ। ਪੈਸੇ ਹੈ ਨਹੀਂ ਸਾਡੇ ਕੋਲ ਸਰ, ਤੇ ਅਸੀਂ ਕਿਉਂ ਅਸੀਂ ਬਾ ਫਾਹ ਕਿਉਂ ਲਈਏ ਜਦੋਂ ਫਾਹ ਸਾਡੇ ਗਲ 'ਚ ਫੰਦਾ ਨਹੀਂ ਆ ਰਿਹਾ, ਤੇ ਅਸੀਂ ਕਿਉਂ ਫਾਹ ਲਈਏ ਬਾਰ-ਬਾਰ? ਠੀਕ ਹੈ ਨਾ? ਉਹਦੇ ਵਿੱਚ ਆਪਾਂ ਤੇ ਲੋਕਾਂ ਵਾਸਤੇ ਇਲੈਕਸ਼ਨ ਕਿ ਇੱਕ ਇੱਕ ਵਾਰੀ ਆਮ ਬੰਦਾ ਦੇਖੋ ਕਿੱਦਾਂ ਧੱਜੀਆਂ ਉਡਾਉਂਦਾ। ਜਿਹੜਾ ਇੱਕ ਤੇ ਇਹਨਾਂ ਦੀ ਪਾਰਟੀ ਵੱਲੋਂ ਬੰਦਾ, ਜੇ ਪਾਰਟੀ ਵੱਲੋਂ ਮੈਂ ਖੜਾ ਕੀਤਾ ਕਿਸੇ ਨੂੰ, ਉਹ ਪਾਰਟੀ ਤੋਂ ਵੱਧ ਨਹੀਂ ਬੰਦਾ ਬੋਲ ਸਕਦਾ। ਜਿਹਨੂੰ ਦਸ ਗੱਲਾਂ ਕਹੀਆਂ, ਉਹ ਦਸ ਤੋਂ ਵੱਧ ਨਹੀਂ ਬੋਲਣੀਆਂ। ਤੇ ਮੈਂ ਲੋਕਾਂ ਦੇ ਵਿੱਚੋਂ ਜਾ ਕੇ ਜਾਣਾ ਸੀ, ਮੈਂ ਲੋਕ ਲੋਕਾਂ ਨੇ ਜੋ ਕਹਿਣਾ ਸੀ ਮੈਂ ਉਹ ਕਹਿਣਾ ਸੀਗਾ ਉੱਥੇ। ਮੈਨੂੰ ਪਰਵਾਹ ਨਹੀਂ ਕਿਸੇ ਚੀਜ਼ ਦੀ, ਜਿਹੜਾ ਮਰਜ਼ੀ ਹੋਵੇ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਖੁਦ ਆਪਣਾ ਮਜ਼ਾਕ ਬਣਵਾ ਲਿਆ? ਕਦੇ ਸ਼ਕਤੀਮਾਨ ਦੀ ਡਰੈਸ ਪਾ ਲਈ, ਕਦੇ ਕੁਝ ਕਰ ਲਿਆ, ਕਦੇ ਕੁਝ ਕਰ ਲਿਆ।
ਨਹੀਂ ਕੋਈ ਸਰ, ਕੀ ਕਰੀਏ ਹੁਣ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਗੇ ਪੋਸਟਰ ਲਾਉਣ ਵਾਸਤੇ, ਬੈਨਰਾਂ ਵਾਸਤੇ, ਸਟਿੱਕਰਾਂ ਵਾਸਤੇ, ਠੀਕ ਆ? ਅਸੀਂ ਤਾਂ ਆਪਣਾ ਆਪਣਾ ਕੋਈ ਨਾ ਕੋਈ ਆਪਾਂ ਨੂੰ ਤਾਂ ਆਪਣਾ ਨਵਾਂ ਪ੍ਰੈਜ਼ੈਂਟ ਕਰਦੇ ਹਾਂ। ਬੀ ਏ ਪੜ੍ਹੇ, ਦਸਵੀਂ ਪੜ੍ਹੇ, ਅੱਠਵੀਂ ਪੜ੍ਹੇ ਮੁੰਡੇ ਗਲਾਂ 'ਚ ਪੈ- ਉਹਨਾਂ ਦੇ ਪੈਂਪਲੇਟ ਪੈਂਪਲੇਟ ਹੱਥਾਂ 'ਚ ਫੜ ਕੇ, ਉਹ ਉਹਨਾਂ ਦੇ ਉਹ ਪੋਸਟਰ ਜਿਹੇ ਹੱਥਾਂ 'ਚ ਬੰਨ੍ਹ ਕੇ, ਮਫਰਲ ਜਿਹਾ ਬੰਨ੍ਹ ਕੇ, ਉਹਨਾਂ ਦਾ ਝੰਡੇ ਚੁੱਕ ਕੇ, ਪੜ੍ਹੇ ਲਿਖੇ ਇਨਸਾਨ ਦਾ ਕੰਮ ਨਹੀਂ ਹੈਗਾ ਇਹ। ਤਾਂ ਉਹਨਾਂ ਵਾਸਤੇ ਜਿਹਨਾਂ ਸੰਘਰਸ਼ ਕਰਨਾ, ਦੇਸ਼ ਨੂੰ ਅੱਗੇ ਲੈ ਕੇ ਜਾਣਾ, ਇਹ ਉਹਨਾਂ ਵਾਸਤੇ ਹੈ ਕਿ ਨਾ ਕਿ ਇੱਦਾਂ ਦੇ ਬੰਦੇ ਵਾਸਤੇ ਹੈ ਕਿ ਜਿਹੜਾ ਕਿ ਪੈਸਿਆਂ ਕਰਕੇ ਵਿਕਿਆ ਵਾ ਜਿਹਨੇ।
ਸੋਚਿਆ ਕੀ ਸੀ, ਆਂਦੇ ਹੀ ਐਂਟਰੀ ਹੋਊਗੀ, ਐਮਐਲਏ ਜਾਂ ਐਮਪੀ ਬਣ ਜਾਊਗਾ?
ਕੋਈ ਗੱਲ ਨਹੀਂ ਸਰ, ਜੋ ਹੋ ਗਿਆ ਠੀਕ ਆ ਜੀ।
ਨਹੀਂ ਸੋਚਿਆ ਸੀ ਇਹ ਕਿ ਆਂਦੇ ਹੀ ਐਂਟਰੀ ਹੋ ਜੂਗੀ ਔਰ ਐਮਐਲਏ ਔਰ ਐਮਪੀ ਲੋਕ ਬਣਾ ਦੇਣਗੇ?
ਆਪਾਂ ਮਾਤਾ ਚਿੰਤਪੁਰਨੀ ਤੋਂ ਜੋ ਪਰਮਾਤਮਾ ਮਾਤਾ ਰਾਣੀ ਨੂੰ ਮਨਜ਼ੂਰ ਹੈ, ਸਾਨੂੰ ਵੀ ਉਹੀ ਮਨਜ਼ੂਰ ਹੈ। ਪਰ ਇਹ ਹੁਣ ਆਪਾਂ ਥੱਕ ਗਏ ਬਾਈ, ਹੁਣ ਇਸ ਟਾਈਮ ਨਾ ਕੀ ਕਹਿੰਦੇ ਮਤਲਬ ਕਿ ਸਾਡੇ ਭਾਂਡੇ ਤਾਂ ਗਿਰਵੀ ਹੈ, ਹੁਣ ਨਹੀਂ ਲੜਨਾ ਇਲੈਕਸ਼ਨ ਬਸ, ਕਿਉਂਕਿ ਹੁਣ ਸਮਝ ਆ ਗਈ ਹੈ ਵੀ ਯਾਰ ਅਸੀਂ ਦੋ ਹਜ਼ਾਰ ਰੁਪਏ ਕਿਸੇ ਨੂੰ ਨਹੀਂ ਦੇ ਸਕਦੇ, ਪੰਦਰਾਂ ਸੌ ਕਿਸੇ ਨੂੰ ਨਹੀਂ ਦੇ ਸਕਦੇ, ਜਾਂ ਸ਼ਰਾਬ ਦੀ ਬੋਤਲ ਨਹੀਂ ਦੇ ਸਕਦੇ, ਫਿਰ ਆਪਾਂ ਨੂੰ ਇਲੈਕਸ਼ਨ ਲੜਨ ਦੀ ਕੀ ਲੋੜ ਪਈ ਹੈ?
ਐਤਕੀ ਕਿੰਨੀਆਂ ਵੋਟਾਂ ਪੈਣਗੀਆਂ?
ਦੇਖੋ, ਜਿੰਨੀਆਂ ਪਾਉਂਗੀਆਂ ਪਰਮਾਤਮਾ ਦੇ ਬੰਦੇ ਉਹ ਆ ਜਿਹਨੇ ਜਿਨ੍ਹਾਂ ਨੇ ਵੋਟਾਂ ਪਾਣੀਆਂ, ਬਿਲਕੁਲ ਹੱਕ ਸੱਚ ਦੀਆਂ ਵੋਟਾਂ ਪਾਣੀਆਂ। ਨਾ ਮੈਂ ਕਿਸੇ ਨੂੰ ਪਾਣੀ ਦਾ ਗਲਾਸ ਪਿਆਇਆ, ਨਾ ਪੀਤਾ ਉਹਨਾਂ ਨੇ ਮੇਰੇ ਤੋਂ। ਉਹਨਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾਉਣੀ, ਲੋਕਤੰਤਰ ਵਾਂਗੂ ਵੋਟ ਪਾਉਣੀ ਹੈ। ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ, ਜਿਹੜਾ ਪੰਤਾਲੀ ਸੌ ਨੜਿਨਵੇਂ ਵੋਟਾਂ ਵੀ ਗਈਆਂ ਸੀਗੀਆਂ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ। ਅੱਜ ਵੀ ਸਤਾਈ ਕੈਂਡੀਡੇਟਾਂ ਤੋਂ ਅੱਜ ਵੀ ਪੰਤਾਲੀ ਸੌ ਨੜਿਨਵੇਂ ਵੋਟਾਂ ਬੋਲਦੀਆਂ ਨਹੀਂ ਤੇ ਅੱਜ ਸ਼- ਸੁਸ਼ੀਲ ਰਿੰਕੂ ਜੀ ਸੀਗੇ ਜਾਂ ਮੈਂ ਸੀਗਾ, ਦੋ ਹੀ ਬੰਦੇ ਉਹਨਾਂ ਦੀ ਜਿੱਤ ਦਾ ਆ, ਵੋਟਾਂ ਦਾ ਨਹੀਂ ਪਤਾ ਉਹਨਾਂ ਦਾ। ਲੇਕਿਨ ਅੱਜ ਇੱਕ ਬੱਚੇ ਬੱਚੇ ਦੀ ਆਵਾਜ਼ ਦੇ ਵਿੱਚ ਸੀਗਾ ਪੰਤਾਲੀ ਸੌ ਨੜਿਨਵੇਂ ਨੀਟੂ ਸ਼ਟਰ ਨਾਲ ਵੋਟਾਂ ਪਈਆਂ। ਤੇ ਬਸ ਦੁੱਖ ਇਸ ਚੀਜ਼ ਦਾ ਯਾਰ ਕਿ ਜਿੱਤ ਨਹੀਂ ਹੋਣੀ ਆਪਣੀ, ਕਿਉਂਕਿ ਮੈਂ ਜਿਸ ਘਰ ਗਿਆ ਉਹਨਾਂ ਨੇ ਇੱਕੋ ਆਪਸ਼ਨ ਰੱਖਿਆ ਵੀ ਤੁਸੀਂ ਸਾਨੂੰ ਕੀ ਦਿੰਦੇ ਹੋ? ਇਹ ਯਾਰ ਅਸੀਂ ਕੀ ਦੇਣਾ, ਅਸੀਂ ਤਾਂ ਬ- ਬ- ਬਦਲਾਵ ਚਾਹੁੰਦੇ ਜੀ, ਬਦਲਾਵ ਕਰਕੇ ਛੱਡਾਂਗੇ ਜੀ। ਤੇ ਬਦਲਾਵ ਤੇ ਨਹੀਂ ਹੋਇਆ, ਪਰ ਆਪਾਂ ਬਦਲ ਗਏ ਜੀ।
ਚਲੋ, ਆਪਾਂ ਬਦਲ ਗਏ, ਨੀਟੂ ਸ਼ਟਰਾਂ ਵਾਲੇ ਦਾ ਕਹਿਣਾ ਹੈ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦਾ ਨਜ਼ਰ ਆ ਰਿਹਾ ਕਿ ਹੁਣ ਚੋਣ ਵੀ ਨਹੀਂ ਲੜਨੀ। ਕਹਿੰਦੇ ਕਰਜ਼ਾਈ ਹੋ ਗਏ, ਇੰਨਾ ਕਰਜ਼ਾ ਹੋ ਗਿਆ ਕਿ ਹੁਣ ਨਾ ਹੋ ਗਈ ਹੈ, ਚੋਣ ਨਾ ਲੜਨ ਦਾ ਫੈਸਲਾ ਲਿੱਤਾ। ਹਾਲਾਂਕਿ ਜਿਸ ਢੰਗ ਦੇ ਨਾਲ ਰਾਜਨੀਤੀ ਦੇ ਵਿੱਚ ਐਂਟਰੀ ਲਿੱਤੀ ਸੀ, ਉਸ ਤੋਂ ਬਾਅਦ ਲਗਾਤਾਰ ਮਖੌਲ ਤੇ ਮਖੌਲ ਹੁੰਦੇ ਨਜ਼ਰ ਆਏ ਨੀਟੂ ਸ਼ਟਰਾਂ ਵਾਲੇ ਦੇ ਨਾਂ ਤੇ। ਹੁਣ ਰਾਜਨੀਤੀ ਤੋਂ ਨਾ ਕਰਕੇ ਹੱਥ ਖੜੇ ਕਰਾ ਕੇ ਵਾਪਸ ਜਾਂਦੇ ਨਜ਼ਰ ਆ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੀ ਜਿਹੜੀ ਅਸਲ ਜ਼ਿੰਦਗੀ ਹੈ, ਜਿਸ ਪੇਸ਼ੇ ਤੋਂ ਆਏ ਸੀ, ਉਸ ਪੇਸ਼ੇ ਦੇ ਵਿੱਚ ਇਹ ਕਾਮਯਾਬ ਹੁੰਦੇ ਨਜ਼ਰ ਆਉਂਦੇ ਨੇ ਜਾਂ ਫਿਰ ਨਹੀਂ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।